Pakistani ਅਦਾਕਾਰ ਅਤੇ ਕਮੇਡੀਅਨ iftikhar Thakur, ਜੀ ਹਾਂ, ਚਰਚਾ ਦੇ ਵਿੱਚ ਨਜ਼ਰ ਆ ਰਹੇ ਨੇ, ਜੋ ਕਿ Chal Mera Putt, Sidhus of South Hall ਵਰਗੀਆਂ Punjabi ਮੂਵੀਜ਼ ਦੇ ਵਿੱਚ ਲੋਕਾਂ ਨੂੰ ਹਸਾਉਂਦੇ ਹੋਏ ਨਜ਼ਰ ਆਉਂਦੇ ਸੀ। ਜੀ ਹਾਂ, ਪਰ ਹਾਲ ਹੀ ਦੇ ਵਿੱਚ ਉਹਨਾਂ ਨੇ ਭਾਰਤ ਬਾਰੇ ਕੀਤੀ ਟਿੱਪਣੀ ਉਹਨਾਂ ਨੂੰ ਵਿਵਾਦਾਂ ਵਿੱਚ ਘੇਰ ਕੇ ਖੜ ਗਈ ਹੈ। ਇੱਕ ਪੋਡਕਾਸਟ ਦੇ ਵਿੱਚ ਠਾਕੁਰ ਨੇ ਕਿਹਾ ਕਿ ਉਹ ਭਾਰਤੀ ਪੰਜਾਬ ਨੂੰ, ਯਾਨੀ ਕਿ ਚੜ੍ਹਦੇ ਪੰਜਾਬ ਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੇ। ਇਸ ਨੂੰ ਚੜ੍ਹਦੇ ਪੰਜਾਬ ਵਜੋਂ ਦਰਸਾਉਂਦੇ ਹੋਏ ਅਤੇ ਇਸ ਨੂੰ ਮੇਰੇ ਵੱਡੇ ਭਰਾ ਵਰਗਾ ਦੱਸਦੇ ਹੋਏ ਇਸ ਟਿੱਪਣੀ ਨੇ Punjabi ਫਿਲਮ ਇੰਡਸਟਰੀ ਅਤੇ ਭਾਰਤੀ ਦਰਸ਼ਕਾਂ ਵਿੱਚ ਗੁੱਸਾ ਪੈਦਾ ਕਰ ਦਿੱਤਾ ਹੈ, ਉਹਨਾਂ ਪ੍ਰਤੀ ਰੋਸ ਪੈਦਾ ਕਰ ਦਿੱਤਾ ਹੈ, ਜਿਸ ਕਾਰਨ ਉਹਨਾਂ ਦੇ ਕੰਮ ਦਾ Boycott ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ iftikhar Thakur ਵੱਲੋਂ ਆਪਣੇ ਬਿਆਨਾਂ ਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਠਾਕੁਰ ਨੇ ਇੱਕ ਹੋਰ ਬਿਆਨ ਦਿੱਤਾ ਕਿ ਚੜ੍ਹਦਾ ਪੰਜਾਬ ਸਾਡੇ ਲਈ ਪਿਤਾ ਵਰਗੀ ਸ਼ਖਸੀਅਤ ਹੈ। ਜੀ ਹਾਂ, ਉਸ ਦਾ ਅਸੀਂ ਸਨਮਾਨ ਕਰਦੇ ਹਾਂ, ਜੋ ਇੱਕ ਵਿਸ਼ੇਸ਼ ਰਿਸ਼ਤਾ ਦਰਸਾਉਂਦਾ ਹੈ। ਹਾਲਾਂਕਿ ਇਸ ਸਪਸ਼ਟੀਕਰਨ ਨੇ ਵਿਵਾਦਾਂ ਨੂੰ ਹੋਰ ਤੇਜ਼ ਕਰ ਦਿੱਤਾ। ਕਈ ਲੋਕਾਂ ਨੇ ਉਹਨਾਂ ਤੇ ਭੜਕਾਊ ਟਿੱਪਣੀਆਂ ਕਰਨ ਦਾ ਦੋਸ਼ ਵੀ ਲਗਾਇਆ। ਜੀ ਹਾਂ, ਸੰਗੀਤ ਨਿਰਦੇਸ਼ਕ ਅਤੇ ਗਾਇਕ ਰਵਿੰਦਰ ਸਿੰਘ ਰੰਗੂਵਾਲਾ ਨੇ ਪ੍ਰਗਟ ਕੀਤਾ ਕਿ ਅਜਿਹੇ ਬਿਆਨ ਠਾਕੁਰ ਨੂੰ Punjabi ਫਿਲਮ ਉਦਯੋਗ ਵਿੱਚ ਵਾਪਸੀ ਕਰਨ ਨਹੀਂ ਦੇਣਗੇ, ਇਸ ਗੱਲ ਤੇ ਜ਼ੋਰ ਦਿੰਦੇ ਹੋਏ ਕਿ ਭਾਰਤੀ ਆਪਣੀ ਵਿਰਾਸਤ ਤੇ ਮਾਣ ਕਰਦੇ ਨੇ ਅਤੇ ਅਜਿਹੀਆਂ ਟਿੱਪਣੀਆਂ ਨੂੰ ਬਰਦਾਸ਼ਤ ਨਹੀਂ ਕਰਨਗੇ। ਠਾਕੁਰ ਦੀਆਂ ਪਹਿਲਾਂ ਦੀਆਂ ਟਿੱਪਣੀਆਂ ਨੇ ਸੋਸ਼ਲ ਮੀਡੀਆ ਤੇ ਪਾਕਿਸਤਾਨ ਦੀ ਫੌਜੀ ਸਥਾਪਨਾ ਅਤੇ ਰਾਜਨੀਤਿਕ ਹਸਤੀਆਂ ਨੂੰ ਨਿਸ਼ਾਨਾ ਬਣਾਉਣ ਲਈ ਵੀ ਆਲੋਚਨਾ ਕੀਤੀ ਸੀ। ਇਹਨਾਂ ਪੋਸਟਾਂ ਦੇ ਵਿੱਚ ਸੱਤਾਧਾਰੀ ਪਾਰਟੀਆਂ ਅਤੇ ਫੌਜ ਦੀ ਸਖਤ ਕ੍ਰਿਟਿਸਿਜ਼ਮ ਸ਼ਾਮਲ ਸੀ। ਉਹਨਾਂ ਪੋਸਟਾਂ ਨੇ ਉਹਨਾਂ ਦੇ ਵਿਰੁੱਧ ਹੋ ਰਹੀ ਪ੍ਰਤੀਕਿਰਿਆ ਨੂੰ ਹੋਰ ਵਧਾ ਕੇ ਰੱਖ ਦਿੱਤਾ। ਜੀ ਹਾਂ, ਸੰਬੰਧਾਂ ਨੂੰ ਸੁਧਾਰਨ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਠਾਕੁਰ ਦੀਆਂ ਹੁਣ ਹੋ ਰਹੀਆਂ ਟਿੱਪਣੀਆਂ ਨੇ ਵਿਵਾਦਾਂ ਨੂੰ ਹੋਰ ਤੇਜ਼ ਕਰਕੇ ਰੱਖ ਦਿੱਤਾ, ਜਿਸ ਕਾਰਨ ਭਾਰਤੀ ਮਨੋਰੰਜਨ ਉਦਯੋਗ ਵਿੱਚ ਸਾਨੂੰ ਬੀਨੂ ਢਿੱਲੋਂ, ਗੁਰਪ੍ਰੀਤ ਸਿੰਘ ਘੁੱਗੀ ਅਤੇ ਹੋਰ ਕਈ ਸ਼ਖਸੀਅਤਾਂ ਉਹਨਾਂ ਦੇ ਕੰਮ ਦਾ Boycott ਕਰਨ ਦੀ ਮੰਗ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ।